ਤੁਸੀਂ ਆਪਣੀਆਂ ਮੁਰਗੀਆਂ ਵਾਸਤੇ ਘਰੇ ਗੰਡੋਏ ਜਾਂ ਫਿਰ ਕੀਟ ਪਤੰਗਾ, ਜਿਸ ਤਰ੍ਹਾਂ ਇਹ ਰੂੜੀ ਤੋਂ ਚੁੱਕ ਕੇ ਖਾਂਦੇ ਨੇ, ਉਹ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ? ਜੇਕਰ ਤੁਹਾਡੇ ਘਰ ਕੋਲੇ ਕੋਈ ਰੂੜੀ ਵਗੈਰਾ ਨਹੀਂ ਹੈਗੀ ਤਾਂ ਤੁਸੀਂ ਘਰੇ ਕਿਵੇਂ ਤਿਆਰ ਕਰ ਸਕਦੇ ਹੋ? ਇਹ ਜਿਹੜੇ ਗੰਡੋਏ ਵਗੈਰਾ ਹੁੰਦੇ ਨੇ, ਇਹਨਾਂ ਨੂੰ ਖਾ ਕੇ ਮੁਰਗੀਆਂ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਨੇਗੀਆਂ। ਇਹ ਇਹਨਾਂ ਦੇ ਜਿਹੜੇ ਵਾਧੇ ਲਈ ਬਹੁਤ ਵਧੀਆ ਹੁੰਦਾ। ਸੋ ਇਹ ਤੁਸੀਂ ਘਰੇ ਕਿਵੇਂ ਤਿਆਰ ਕਰ ਸਕਦੇ ਹੋ, ਪੂਰਾ ਤੁਹਾਨੂੰ ਆਪਾਂ ਫਾਰਮੂਲਾ ਦੱਸਾਂਗੇ। ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ, ਤੁਸੀਂ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਸੀਂ ਇਹ ਫਾਰਮੂਲਾ ਵਰਤ ਕੇ ਆਪਣੇ ਘਰੇ ਹੀ ਜਿਹੜਾ ਇਹਨਾਂ ਲਈ ਕੀੜੇ ਮਕੌੜੇ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ, ਜਿਹੜੇ ਕਿ ਬਹੁਤ ਸ਼ੌਂਕ ਨਾਲ ਖਾਂਦੀਆਂ ਨੇ। ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ ਕਿ ਕੀ ਕੀ ਕਰਨਾ, ਕਿਹੜੇ ਕਿਹੜੇ ਸਟੈਪ ਨੇ ਜਿਨ੍ਹਾਂ ਨਾਲ ਤੁਸੀਂ ਘਰੇ ਥੋੜ੍ਹੀਆਂ ਜਿਹੀਆਂ ਚੀਜ਼ਾਂ ਤੋਂ ਹੀ ਇਹ ਜਿਹੜੀ ਚੀਜ਼ ਤਿਆਰ ਕਰ ਸਕਦੇ ਹੋ। ਇੱਕ ਤਰ੍ਹਾਂ ਦੀ ਇਹਨਾਂ ਲਈ ਰੂੜੀ ਤਿਆਰ ਕਰਨੀ ਹੁੰਦੀ ਆ ਆਪਾਂ ਨੇ, ਉਹਦੇ ਨਾਲ ਇਹਨਾਂ ਦੀ ਗਰੋਥ ਵੀ ਬਹੁਤ ਸੋਹਣੀ ਹੁੰਦੀ ਆ ਤੇ ਮੁਰਗੀ ਆਂਡੇ ਤੇ ਬਹੁਤ ਜਲਦੀ ਆਉਂਦੀ ਆ। ਤੇ ਜਿਹੜੇ ਵੀਰ ਚਾਹੁੰਦੇ ਨੇ ਕਿ ਮੁਰਗੀ ਆਂਡੇ ਤੇ ਜਲਦੀ ਆਵੇ ਤੇ ਗਰੋਥ ਸੋਹਣੀ ਹੋਵੇ, ਤਾਂ ਇਹ ਵੀਡੀਓ ਪ੍ਰੋਪਰ ਧਿਆਨ ਨਾਲ ਦੇਖਿਓ। ਸੋ ਕੱਲਾ ਕੱਲਾ ਸਟੈਪ ਸੁਣਿਓ, ਛੋਟੀ ਵੀਡੀਓ ਹੋਊਗੀ, ਜ਼ਿਆਦਾ ਲੰਬੀ ਨਹੀਂ ਹੋਣੀ, ਪਰ ਪ੍ਰੋਪਰ ਦੇਖਿਓ, ਸਕਿੱਪ ਨਾ ਕਰਿਓ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਨੇ ਕੀ ਕਰਨਾਗਾ, ਤੁਸੀਂ ਨੇ ਗਲੀਆਂ ਸੜੀਆਂ ਸਬਜ਼ੀਆਂ ਲੈ ਲੈਣੀਆਂ ਨੇਗੀਆਂ। ਜਿਸ ਤਰ੍ਹਾਂ ਤੁਹਾਡੇ ਕੋਲ ਜੇਕਰ ਪੰਜਾਹ ਜਾਨਵਰ ਨੇ ਘਰੇ ਰੱਖੇ ਹੋਏ ਨੇਗੇ ਤਾਂ ਤੁਸੀਂ ਕੀ ਕਰਨਾ, ਇੱਕ ਜਾਂ ਦੋ ਜਿਹੜੇ ਬੱਠਲ ਜਾਂ ਟੋਕਰੇ ਤੁਸੀਂ ਗਲੀਆਂ ਸੜੀਆਂ ਸਬਜ਼ੀਆਂ ਦੇ ਲੈ ਲੈਣੇ ਆ। ਉਹ ਤੁਸੀਂ ਛੱਤ ਤੇ ਧਰ ਦੇਣੇ ਆ ਤਕਰੀਬਨ ਇੱਕ ਦੋ ਦਿਨ, ਕਿਸੇ ਚੀਜ਼ 'ਚ ਪਾ ਕੇ, ਕਿਸੇ ਟੱਬ 'ਚ ਪਾ ਕੇ ਜਾਂ ਬਾਲਟੀ 'ਚ ਪਾ ਕੇ ਵੱਡੀ 'ਚ। ਜਦੋਂ ਉਹਨਾਂ ਨੂੰ ਤੁਸੀਂ ਇੱਕ ਦੋ ਦਿਨ ਛੱਤ ਤੇ ਰੱਖਤਾ, ਉਸ ਤੋਂ ਬਾਅਦ ਕੀ ਕਰਨਾ ਦੋਸਤੋ, ਛੱਤ ਤੇ ਰੱਖਣ ਤੋਂ ਬਾਅਦ ਇੱਕ ਪੇਸੀ ਗੁੜ ਦੀ ਲੈਣੀ ਆ, ਮਤਲਬ ਕਿ ਕਹਿਣ ਤੋਂ ਭਾਵ ਅੱਧਾ ਕੁ ਕਿਲੋ ਤੁਸੀਂ ਨੇ ਗੁੜ ਲੈਣਾਗਾ, ਅੱਧਾ ਕਿਲੋ ਜਾਂ ਪਾਈਆ ਗੁੜ ਲੈਣਾਗਾ ਤੁਸੀਂ ਨੇ। ਉਹ ਗੁੜ ਨੂੰ ਚੰਗੀ ਤਰ੍ਹਾਂ ਘੋਲ ਲੈਣਾਗਾ। ਗੁੜ ਨੂੰ ਚੰਗੀ ਤਰ੍ਹਾਂ ਘੋਲਣ ਤੇ ਜਿਹੜਾ ਤੁਸੀਂ ਨੇ ਜਿਹੜੀਆਂ ਗਲੀਆਂ ਸੜੀਆਂ ਸਬਜ਼ੀਆਂ ਹੋਣਗੀਆਂ, ਪੁਰਾਣੀਆਂ ਸਬਜ਼ੀਆਂ ਹੋਣਗੀਆਂ ਕਹਿਣ ਤੋਂ ਭਾਵ, ਉਹਦੇ ਉੱਤੇ ਗੁੜ ਦੇ ਉੱਤੇ ਗੁੜ ਉਹਨਾਂ ਦੇ ਉੱਤੇ ਪਾ ਦੇਣਾਗਾ। ਸੋ ਉਹ ਪਾ ਕੇ ਤੁਸੀਂ ਹੋਰ ਕੂੜਾ ਕਰਕਟ ਵੇਸਟੇਜ ਉਹਦੇ ਉੱਪਰ ਸਿੱਟ ਦੇਣਾਗਾ। ਉਹਦੇ ਨਾਲ ਕੀ ਹੋਊ, ਗੁੜ ਦੇ ਨਾਲ ਜਿਹੜੀ ਮੱਖੀ ਉਹ ਚੀਜ਼ ਤੇ ਆਊਗੀ, ਜਦੋਂ ਮੱਖੀ ਉਹ ਚੀਜ਼ ਤੇ ਆਊਗੀ ਤਾਂ ਉਹ ਮੱਖੀ ਆਂਡੇ ਦਊਗੀ, ਉੱਥੇ ਉੱਥੇ ਜਿਹੜੇ ਕੀੜੇ ਤਿਆਰ ਹੋਣਗੇ ਜਾਂ ਫਿਰ ਗੰਡੋਏ ਤਿਆਰ ਹੋਣਗੇ, ਉਹ ਖਾਦ ਤਿਆਰ ਹੋਊ। ਉਹ ਤੁਸੀਂ ਦੋਸਤੋ ਤਕਰੀਬਨ ਹਫ਼ਤੇ ਤੋਂ ਲੈ ਕੇ ਦਸ ਦਿਨ ਤੱਕ ਹੀ ਰੱਖਣਾ, ਉਹਨੂੰ ਹਿਲਾਉਣਾ ਨਹੀਂ ਬਿਲਕੁਲ ਵੀ। ਹਫ਼ਤਾ ਦਸ ਦਿਨ ਰੱਖਣ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਫਰੋਲੋਗੇ ਤਾਂ ਦੇਖੋਗੇ ਉਹ 'ਚ ਇੱਕ ਤਰ੍ਹਾਂ ਦੇ ਗੰਡੋਏ ਵਗੈਰਾ ਤਿਆਰ ਹੋ ਜਾਣਗੇ। ਉਹ ਗੰਡੋਏ ਦੋਸਤੋ ਇਹਨਾਂ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੇ ਨੇਗੇ। ਜਿਸ ਤਰ੍ਹਾਂ ਆਪਾਂ ਆਪਣਾ ਜਿਸ ਤਰ੍ਹਾਂ ਘਰ ਦੇ ਕੋਲ ਕੋਈ ਰੂੜੀ ਨਹੀਂ ਹੁੰਦੀ, ਸੋ ਉਦੋਂ ਆਪਾਂ ਨੂੰ ਦਿੱਕਤ ਆਉਂਦੀ ਹੈ। ਜਦੋਂ ਆਪਾਂ ਇਹ ਚੀਜ਼ ਤਿਆਰ ਕਰ ਲਈ, ਇਹ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਗਰੋਥ ਹੁੰਦੀ ਹੈਗੀ। ਸੋ ਜਿਹੜਾ ਉਹ ਗੰਡੋਏ ਹੋਣਗੇ, ਉਹ ਖਾਦ ਹੋਊਗੀ, ਨਾਲੇ ਤਾਂ ਉਹ 'ਚੋਂ ਹੋਰ ਕੀਟ ਪਤੰਗਾ ਇਹ ਚੁਗਣਗੇ। ਸੋ ਤੁਸੀਂ ਇਹਨਾਂ ਨੂੰ ਖਿਲਾਰ ਕੇ ਉਹ ਪਾ ਦੇਣਾ, ਉਹ ਦੇਖਿਓ ਤੁਸੀਂ ਇੱਕਦਮ ਉਹਨੂੰ ਚਿੰਬੜ ਜਾਣਗੇ। ਉਹ ਬਹੁਤ ਵਧੀਆ ਇੱਕ ਤਰ੍ਹਾਂ ਦੀ ਇਹਨਾਂ ਦੀ ਖੁਰਾਕ ਬਣ ਜਾਂਦੀ ਹੈਗੀ।
ਇੱਕ ਤਾਂ ਉਹ ਕੁਦਰਤੀ ਹੋ ਗਿਆ, ਠੀਕ ਹੈ ਨਾ, ਦੂਸਰਾ ਆਪਣਾ ਜਿਹੜਾ ਖੁਰਾਕ ਦਾ, ਜਿਹੜਾ ਫੀਡ ਦਾ ਆਪਣਾ ਖਰਚਾ ਘਟਦਾ ਗਾ ਸਿੱਧੇ ਤੌਰ ਤੇ। ਸੋ ਤੁਸੀਂ ਇਹ ਫਾਰਮੂਲਾ ਵਰਤ ਕੇ ਦੇਖਿਓ, ਬਹੁਤ ਵਧੀਆ ਫਾਰਮੂਲਾ ਗਾ। ਆਪਾਂ ਵੀ ਇਹ ਵਰਤਿਆ ਸੀਗਾ, ਆਪਾਂ ਤਾਂ ਹੀ ਤੁਹਾਡੇ ਨਾਲ ਸ਼ੇਅਰ ਕੀਤਾ ਗਾ। ਜਿਹੜਾ ਗੁੜ ਪਾਉਣਾ ਗਾ, ਉਹ ਗੁੜ ਕਾਫੀ ਮਾਤਰਾ 'ਚ ਪਾ ਦਿਓ, ਅੱਧਾ ਕਿਲੋ ਵਾਂਗੂ ਗੁੜ ਪਾ ਦਿਓ, ਤਾਂ ਜੋ ਤੇ ਮੱਖੀਆਂ ਬੈਠਣ, ਮੱਖੀਆਂ ਭਿਣਕਣ, ਉਹ ਆਂਡੇ ਦੇਣ, ਉੱਥੇ ਗੰਦਗੀ ਜਿਹੜੀ ਉਹ ਪੈਦਾ ਹੋਵੇ। ਉਹ ਇਹ ਖਾ ਕੇ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਨੇਗੀਆਂ, ਉਹਦੇ ਨਾਲ ਗਰੋਥ ਵੀ ਬਹੁਤ ਜ਼ਿਆਦਾ ਹੁੰਦੀ ਹੈਗੀ ਇਹਨਾਂ ਦੀ, ਤੇ ਦੂਸਰਾ ਜਿਹੜਾ ਮੁਰਗੀ ਆਂਡੇ ਤੇ ਬਹੁਤ ਜਲਦੀ ਆਉਂਦੀ ਹੈਗੀ। ਜੇਕਰ ਇਹ ਫਾਰਮੂਲਾ ਤੁਸੀਂ ਵਰਤਦੇ ਹੋ ਦੋਸਤੋ, ਤਾਂ ਤੁਸੀਂ ਫਾਇਦੇ 'ਚ ਰਹੋਗੇ। ਸੋ ਆਪਾਂ ਨੇ ਇਹ ਫਾਰਮੂਲਾ ਵਰਤਿਆ ਸੀਗਾ, ਆਪਣੀਆਂ ਮੁਰਗੀਆਂ ਬਹੁਤ ਸ਼ੌਂਕ ਨਾਲ ਇਹ ਚੀਜ਼ ਖਾਂਦੀਆਂ ਨੇਗੀਆਂ। ਸੋ ਜੇਕਰ ਇਹ ਆਪਣਾ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤੇ ਸਾਰੇ ਵੀਰ ਕਮੈਂਟ ਕਰਕੇ ਦੱਸੋ ਕਿ ਜਿਹਨੂੰ ਜਿਹਨੂੰ ਇਹ ਤਰੀਕਾ ਵਧੀਆ ਲੱਗਿਆ ਤੇ ਜਿਹੜੇ ਜਿਹੜੇ ਵੀਰ ਇਹ ਤਰੀਕਾ ਅਪਣਾਉਣਗੇ। ਸੋ ਇਹ ਚੀਜ਼ ਇੱਕ ਤਾਂ ਫਰੀ ਦੀ ਹੋ ਗਈ ਆਪਣੀ, ਆਪਣੀ ਕੋਈ ਲਾਗਤ ਨਹੀਂ ਲੱਗੀ, ਦੂਸਰਾ ਜਿਹੜੀ ਇਹਨਾਂ ਦੀ ਗਰੋਥ ਬਹੁਤ ਸੋਹਣੀ ਹੋਊਗੀ ਤੇ ਆਂਡੇ ਤੇ ਬਹੁਤ ਹੀ ਜਲਦੀ ਆਉਣਗੀਆਂ ਇਹ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਅੱਗੇ ਤੋਂ ਵੀ ਵਧੀਆ ਵਧੀਆ ਵੀਡੀਓ ਜਿਹੜੀ ਬਣਾਉਂਦੇ ਰਹਿਣੇ ਹੈਗੇ।
ਸੋ ਥੋੜੀ ਜਿਹੀ ਦੇਰੀ ਹੋ ਗਈ, ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਇਸ ਵਾਰ ਵੀਡੀਓ ਅਪਲੋਡ ਕਰਨ 'ਚ।
ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।